ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕੰਧਵਾਲਾ ਹਾਜ਼ਰ ਖਾਂ ਵਿੱਚ ਬਜ਼ੁਰਗ ਦੀ ਹੋ ਗਈ ਮੌਤ, ਜਿਸ ਤੋਂ ਬਾਅਦ ਪਿੰਡ ਵਾਸੀਆਂ ਅਤੇ ਪਰਿਵਾਰ ਵਾਸੀਆਂ ਵੱਲੋਂ ਥਾਣਾ ਅਰਨੀਵਾਲਾ ਦੇ ਬਾਹਰ ਬੈਠ ਕੇ ਦਿੱਤਾ ਗਿਆ ਧਰਨਾ ਅਤੇ ਕੀਤੀ ਇਨਸਾਫ ਦੀ ਮੰਗ। ਧਰਨਾ ਦੇ ਰਹੇ ਪਿੰਡ ਵਾਸੀਆਂ ਅਤੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਤੇ ਝੂਠੇ ਮੁਕੱਦਮੇ ਦਰਜ ਕੀਤੇ ਗਏ ਹਨ, ਜਿਸ ਦਾ ਸਦਮਾ ਨਾ ਸਹਾਰਦੇ ਹੋਏ ਮਾਤਾ ਨੇ ਆਪਣੀ ਪ੍ਰਾਣ ਤਿਆਗ ਦਿੱਤੇ, ਜਿਸ ਦੇ ਰੋਸ ਸਰੂਪ ਅੱਜ ਉਹ ਥਾਣਾ ਅਰਨੀਵਾਲਾ ਦੇ ਬਾਹਰ ਧਰਨੇ ਤੇ ਬੈਠੇ ਹਨ। ਇਸ ਸੰਬੰਧ ਵਿੱਚ ਥਾਣਾ ਐਸਐਚਓ ਨੇ ਕਿਹਾ ਵੀ ਜੋ ਵੀ ਬਿਆਨ ਦੇਣਗੇ, ਉਸ ਤਹਿਤ ਕਾਰਵਾਈ ਹੋ ਜਾਵੇਗੀ। ਹੋਰ ਕੀ ਕੁਝ ਹੋਇਆ?
ਇਹ ਟੈਨਸ਼ਨ ਲੈ ਕੇ ਪੈ ਜਦੋਂ ਇਹਨੂੰ ਪਤਾ ਲੱਗਾ ਵੀ ਆਹ ਕੁਝ ਹੋ ਗਿਆ ਹੈ, ਮਾਤਾ ਦੀਆਂ ਰਿਪੋਰਟਾਂ ਕਰਾਈਆਂ ਮੁਕਤਸਰ ਤੋਂ, ਮੁਕਤਸਰ ਤੋਂ ਦਵਾਈ ਚੱਲਦੀ ਸੀ, ਰਿਪੋਰਟਾਂ ਪਈਆਂ ਸਾਡੇ ਕੋਲ। ਮਾਤਾ ਦੇ ਦਿਮਾਗੀ ਟੈਨਸ਼ਨ ਆ ਗਈ ਤੇ ਮਾਤਾ ਕੱਲ ਪੂਰੇ ਹੋ ਗਏ ਛੇ ਵਜੇ। ਆ ਇਹਨਾਂ ਦਾ ਮਸਲਾ, ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਬਲਕਾਰ ਸਿੰਘ ਦੇ ਪਰਿਵਾਰ ਨਾਲ। ਨਿੱਕਾ ਸਿੰਘ ਤੇ ਬਲਕਾਰ ਸਿੰਘ ਸਰਾਵਾਂ ਵਾਲਾ ਬਹੁਤ ਧੱਕਾ ਕਰੀ ਜਾਂਦੇ ਨੇ ਤੇ ਇਹ ਜਿਹੜਾ ਬਲਕਾਰ ਸਿੰਘ ਜਾਮਣੀਆਂ, ਇਹਨਾਂ ਨਾਲ ਧੱਕਾ ਹੋ ਰਿਹਾ ਹੈ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਤੇ ਬਿਲਕੁਲ ਝੂਠਾ ਪਰਚਾ ਪਾਇਆ ਗਿਆ ਹੈ, ਉਹ ਪਰਚਾ ਕੈਂਸਲ ਕੀਤਾ ਜਾਵੇ।
ਨਾਲ ਉਹਨਾਂ ਨਾਲ ਹੋਈ ਸੀ, ਸਾਡੇ ਬੰਦੇ ਨੂੰ ਘਰੇ ਸੱਟਾਂ ਲਾ ਕੇ ਛੱਡ ਗਏ ਰਾਤ, ਤੇ ਅਸੀਂ ਕੁਛ ਵੀ ਨਾ ਕੀਤਾ, ਚੁੱਪ ਕਰਕੇ ਬਹਿ ਕੇ ਤੇ ਐਂਬੂਲੈਂਸਾਂ ਗੱਡੀਆਂ ਸਾਡੀਆਂ ਮੋੜ ਆਈਆਂ ਤੇ ਇਹ ਇਹਨਾਂ ਨੇ ਵੀ ਸਾਡੀ ਭਲਾ ਮਾਨਸੀ ਦਾ ਫਾਇਦਾ ਠਾ ਲਿਆ ਤੇ ਫੇਰ ਇਹਨਾਂ ਸਾਡੀ ਮਾਤਾ ਨੂੰ ਗਾਲਾਂ ਗੂਲਾਂ ਕੱਢੀਆਂ ਤੇ ਕਹਿੰਦੀ ਰਹੀ ਵੀ ਇਹਨਾਂ ਨੂੰ ਘਿਓ ਖਵਾ ਕੇ ਆਪਦੇ ਮੁੰਡਿਆਂ ਨੂੰ ਮੇਰੇ ਗਲ ਪਵਾਵੀਂ ਤੇ ਪਵਾਉਣਾ ਤਾਂ। ਤੇ ਇੱਕ ਦਿਨ ਸਾਡਾ ਉਹ ਆਪ ਆਇਆ ਤੇ ਉਹਦੇ ਇਹ ਗਲ ਪੈ ਗਏ ਪੱਕੀ ਬੈਠ ਤੇ ਉਹਨੂੰ ਇਹਨਾਂ ਟਾਲਿਆ। ਫਿਰ ਪੁੱਤਾਂ ਤੋਂ ਨਹੀਂ ਬਰਦਾਸ਼ਤ ਹੁੰਦਾ, ਪਿਓ ਜਿਹੜਾ ਮਰਜ਼ੀ ਹੋਵੇ।
ਤੁਹਾਡਾ ਕੀ ਨਾਮ ਹੈ ਜੀ?
ਜਸਵੀਰ ਕੌਰ।
ਤੁਹਾਡੇ ਕੀ ਲੱਗਦੇ ਸੀਗੇ?
ਇਹ ਮੇਰੀ ਸੱਸ ਆ ਜੀ।
ਅੱਛਾ, ਸੱਸ ਆ ਜਿਹੜੇ ਐਕਸਪਾਇਰ ਹੋਏ ਆ ਤੁਹਾਡੇ ਸੱਸ ਆ?
ਹਾਂਜੀ।
ਠੀਕ ਹੈ।
ਉਹਨਾਂ ਨੇ ਸਾਡੇ ਝੂਠੇ ਪਰਚੇ ਪਾ ਦਿੱਤੇ ਨਿੱਕੇ ਨਿੱਕੇ ਬੱਚਿਆਂ ਦੇ, ਸਾਡੇ ਸਭ ਸਭ ਝੂਠੇ ਪਰਚੇ ਪਾਏ ਹੋਏ ਸਾਡੇ ਤੇ। ਇਹ ਸਾਡੇ ਝੂਠੇ ਆ, ਜਾਂ ਤਾਂ ਸਾਡੇ ਵੀ ਉਹਨਾਂ ਦੇ ਬਰਾਬਰ ਪਰਚੇ ਹੋਣੇ ਚਾਹੀਦੇ ਜਾਂ ਸਾਡੇ।
ਠੀਕ ਹੈ ਜੀ। ਤੇ ਇਨਸਾਫ ਲਈ ਇੱਥੇ ਤੁਸੀਂ ਧਰਨਾ ਲਾਇਆ ਜੀ?
ਇਨਸਾਫ ਵਾਸਤੇ ਧਰਨਾ ਲਾਇਆ, ਸਾਨੂੰ ਇਨਸਾਫ ਦਿਵਾਇਆ ਜਾਵੇ।
ਧੰਨਵਾਦ।
ਧੋਖਾ ਕਰ ਰਹੇ ਆ, ਪਰਚੇ ਨਜਾਇਜ਼ ਕੱਟੇ ਗਏ ਸਾਡੇ। ਹਾਂਜੀ।
ਇਹ ਪਰਚੇ ਦੀ ਤਾਂ ਗੱਲ ਹੋਈ ਸੀਗੀ ਇਸ ਤਰ੍ਹਾਂ ਕਰਕੇ ਉਹਨਾਂ ਦੀ ਕੋਈ ਬੱਚੇ ਦੀ ਡੈਥ ਹੋਈ ਸੀਗੀ, ਉਹਦੇ ਕਰਕੇ ਪਰਚਾ ਕੱਟਿਆ ਗਿਆ।
ਹਾਂਜੀ। ਉਹ ਸਾਡੇ ਤੇ ਨਜਾਇਜ਼ ਬਣਦਾ ਸਾਡੇ ਟੱਬਰ। ਹਾਂ, ਇਸ ਵਿੱਚ ਸਾਡੇ ਨੌਵਾਂ ਦੇ ਨਾਂ ਆਉਂਦੇ ਪਏ ਆ। ਹਾਂਜੀ, ਸਾਡੇ ਬੱਚਿਆਂ ਦੇ ਵੀ ਆਉਂਦੇ ਪਏ ਆ, ਸਾਡੇ ਬੇਟੀਆਂ ਦੇ ਵੀ ਆਉਂਦੇ ਪਏ ਆ।
ਇਹ ਜਿਹੜੀ ਤੁਸੀਂ ਲਾਸ਼ ਰੱਖੀ ਹੈ ਮਾਤਾ ਦੀ ਡੈਥ ਕਿਵੇਂ ਹੋਈ ਹੈ?
ਇਹ ਡੈਥ ਹੋਈ ਆ ਟੈਨਸ਼ਨ ਨਾਲ। ਜਦੋਂ ਇਹਨੂੰ ਪਤਾ ਲੱਗ ਗਿਆ ਮੇਰੇ ਸਾਰੇ ਪਰਿਵਾਰ ਤੇ ਕੱਟੇ ਗਏ ਪਰਚੇ, ਇਹਨੇ ਨਾਲ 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 ਹੋਕਾ ਖਿੱਚ ਲਿਆ। ਅਸੀਂ ਫੜਨ ਚ ਇਹਨੂੰ ਹੋ ਗਈਆਂ, ਪਰ ਸਾਡੇ ਤੋਂ ਸੂਤਰ ਨਹੀਂ ਆਇਆ ਕੰਮ।
ਕੀ ਲੱਗਦੇ ਸੀਗੇ ਜਿਹੜੇ ਮਿਰਤਕ?
ਮੇਰੀ ਸੱਸ ਜੀ।
ਕਿੰਨੀ ਉਮਰ ਕਿੰਨੀ ਹੈ ਉਹਨਾਂ ਦੀ?
ਸੱਤਰ ਸਾਲ ਦੀ।
ਕੀ ਮੰਗ ਕੀ ਕਰਦੇ ਹੋ ਤੁਸੀਂ, ਅੱਜ ਬੈਠੇ ਹੋ ਧਰਨਾ ਲਾਇਆ ਹੋਇਆ?
ਅਸੀਂ ਧਰਨੇ ਤੇ ਮੰਗ ਕਰਦੇ ਹਾਂ ਵੀ ਸਾਡੇ ਬੱਚਿਆਂ ਦਾ ਇਨਸਾਫ ਹੀ ਆਵੇ ਜ਼ਰੂਰ। ਧਰਨਾ ਅਸੀਂ ਤੇ ਇਸ ਕਰਨ ਨੂੰ ਲਾਇਆ।
ਹਾਂ, ਜਿਹੜੇ ਪਰਚੇ ਅ, ਝੂਠੇ ਬਣੇ ਆ, ਉਹਨਾਂ ਵਾਸਤੇ ਲਾਇਆ, ਸਾਡੇ ਪਰਚਾ ਨਾ ਹੋਵੇ।
ਧਰਨਾ ਲੱਗਿਆ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਇਹ ਲੇਡੀ ਹੈ ਸੁਖਵਿੰਦਰ ਕੌਰ, ਪਤਨੀ ਬਲਕਾਰ ਸਿੰਘ, ਕੰਧ ਵਾਲੇ ਹਾਜ਼ਰ ਖਾਂ ਦੀ ਹੈ।
ਜੀ।
ਇਹਨਾਂ ਦਾ ਕੋਈ ਪਹਿਲਾਂ ਵੀ ਇੱਕ ਆਪਸ ਵਿੱਚ ਦੋਨਾਂ ਪਾਰਟੀਆਂ ਦਾ ਕੋਈ ਲੜਾਈ ਝਗੜੇ ਸੰਬੰਧ ਵਿੱਚ ਦੂਸਰੀ ਪਾਰਟੀ ਨੇ ਵੀ ਇਹਨਾਂ ਤੇ ਪਰਚਾ ਦਰਜ ਕਰਵਾਇਆ।
ਜੀ।
ਇਹ ਲੇਡੀ ਦੀ ਡੈਥ ਹੋ ਗਈ ਹੈ। ਇਹਨਾਂ ਨੇ ਜੋ ਇਹਨਾਂ ਦੀ ਬਣਦੀ ਕਾਰਵਾਈ, ਸਾਨੂੰ ਜੋ ਵੀ ਬਿਆਨ ਲਿਖਾਉਣਗੇ, ਉਸ ਮੁਤਾਬਕ ਇਹਦੀ ਕਾਰਵਾਈ ਕੀਤੀ ਜਾਵੇ।
ਨਹੀਂ, ਉਹਨਾਂ ਦਾ ਕਹਿਣਾ ਜੀ ਅਸੀਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਉਸ ਸੰਬੰਧੀ ਤੇ ਇਹਨਾਂ ਦਾ ਪਹਿਲਾਂ ਪਿੰਡ ਦੇ ਆਪਸ ਵਿੱਚ ਪੰਚਾਇਤੀ ਤੌਰ ਤੇ ਰਾਜੀਨਾਮਾ ਵੀ ਹੋਇਆ।
ABN न्यूज चैनल देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।